ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਅੱਜ ਜੀ ਬਹੁਤ ਜਗ੍ਹਾ ਜਾਣਾ ਹੈ। ਅੱਜ ਇੱਕ ਜਗ੍ਹਾ ਸੁਨਾਮ ਵੀ ਜਾ ਕੇ ਆਉਣਾ ਹੈ, ਉੱਥੇ ਭੰਡਾਰਾ ਹੈਗਾ ਏ, ਭਤੀਜਿਆਂ ਨੂੰ ਮਿਲਣਾ ਹੈ ਉੱਥੇ, ਤੇ ਵਾਪਸੀ ਦੇ ਫਿਰ ਨਾਭੇ ਕੋਲ ਪਿੰਡ ਆ, ਉੱਥੇ ਕ੍ਰਿਕਟ ਟੂਰਨਾਮੈਂਟ ਤੇ ਵੀ ਜਾਣਾ, ਫਿਰ ਪਟਿਆਲੇ ਰੁਕਾਂਗੇ ਸ਼ਾਮ ਨੂੰ, ਤੇ ਮੇਰੇ ਪਿੰਡ ਵੀ ਫੰਕਸ਼ਨ ਆ ਸ਼ਾਮ ਨੂੰ ਜਗਰਾਤਾ। ਜੁੜੇ ਰਹੋ, ਅੱਜ ਦਾ ਬਲੌਗ ਬਹੁਤ ਘੈਂਟ ਹੋਊਗਾ, ਦੇਖਿਓ ਐਂਡ ਤੱਕ। ਹਾਂਜੀ ਮਿੱਤਰ ਪਿਆਰਿਓ, ਅੱਜ ਬਹੁਤ ਵਧੀਆ ਬਲੌਗ ਬਣਨਾ ਹੈ, ਬਹੁਤ ਜਗ੍ਹਾ ਜਾਣਾ ਅੱਜ ਪ੍ਰੋਗਰਾਮਾਂ ਤੇ, ਜੁੜੇ ਰਹੋ। ਓਕੇ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਸ਼ਹਿਰ ਨੂੰ। ਅੱਜ ਦਾ ਦਿਨ ਬਹੁਤ ਬਿਜੀ ਤੇ ਸਰਹੰਦ ਦੀਗਾ ਯਾਰ, ਮੈਂ ਕਿਸੇ ਨੂੰ ਮਿਲਣਾ ਦੀਗਾ, ਮਿਲ ਲਿਆ ਮੈਂ। ਹੁਣ ਚੱਲਦੇ ਹਾਂ ਆਪਾਂ ਸੁਨਾਮ ਵੱਲ ਨੂੰ, ਜੁੜੇ ਰਹੋ। ਹਾਂਜੀ, ਡੀਜ਼ਲ ਪਵਾ ਲਈਏ ਗੱਡੀ 'ਚ। ਹਾਂਜੀ, ਡੀਜ਼ਲ ਪਵਾ ਰਹੇ ਹਾਂ ਜੀ ਪੰਪ ਤੇ, ਮਿਲਦੇ ਹਾਂ ਜੀ ਹੁਣ ਜਾ ਕੇ ਭਤੀਜੇ। ਹਾਂਜੀ ਦੋਸਤੋ, ਸੁਨਾਮ ਤੋਂ ਤਿੰਨ ਚਾਰ ਕਿਲੋਮੀਟਰ ਮਗਰ ਆ, ਪਰ ਯਾਰ ਸੜਕਾਂ ਦਾ ਬਹੁਤ ਬੁਰਾ ਹਾਲ ਆ ਭਤੀਜਿਓ, ਬੜੇ ਰੋਡ ਵੀ ਵਿੱਚ ਵਿੱਚ ਟੁੱਟੇ ਪਏ ਨੇ, ਗੁੱਸਾ ਆਉਂਦਾ ਯਾਰ ਦੇਖ ਕੇ। ਬਾਕੀ ਲਵ you ਆ ਤੁਹਾਨੂੰ। ਪਹੁੰਚ ਰਹੇ ਹਾਂ ਸ਼ਾਮ, ਮੈਂ ਕਿਹਾ ਪਹੁੰਚ ਰਹੇ ਹਾਂ ਸੁਨਾਮ। ਹਾਂਜੀ ਦੋਸਤੋ, ਬਸ ਪਹੁੰਚਣ ਵਾਲਾ ਹੀ ਆ ਮੈਂ ਸੁਨਾਮ। ਬਾਥਰੂਮ ਕਰਨ ਰੁਕਿਆ ਸੀ ਇੱਥੇ। ਹੋਰ ਦੱਸੋ ਜਿਗਰ ਦੇ ਟੋਟੇ ਹੋ, ਠੀਕ ਹੋ? ਰਸਤੇ 'ਚ ਰੋਕ ਲਿਆ ਇੱਕ ਭਤੀਜ ਨੇ, ਕਹਿੰਦਾ ਚਾਚੇ ਸਾਡੇ ਸ਼ਹਿਰ ਆਏ ਆ ਤੂੰ ਚੱਲ। ਮੈਂ ਕਿਹਾ ਯਾਰ ਟਾਈਮ ਬਹੁਤ ਲੱਗ ਜਾਣਾ, ਕਿੱਦਣੇ ਫੇਰ ਸਹੀ। ਅੱਜ ਤਾਂ ਮੈਂ ਕਿਹਾ ਮੈਂ ਸਪੈਸ਼ਲ ਸੁਨਾਮ ਆਇਆ ਹੈਗਾ। ਹਾਂਜੀ, ਆ ਸੁਨਾਮ ਆ ਗਏ। ਕਿਹੜੀ ਜਗ੍ਹਾ ਆ ਆਹ?
ਇਹ ਸੀਤਾ ਸਾਰੀ।
ਸੀਤਾ ਸਰ। ਭਤੀਜ ਆ ਗਏ ਆਪਣੇ, ਇਹਦੇ ਸੱਟ ਲੱਗੀ ਦੀ ਭਤੀਜ ਦੇ, ਇਹਦੀ ਖਬਰ ਲੈਣ ਆਉਣਾ ਸੀ। ਦੇਖ ਲਓ ਖਬਰ ਲੈਣ ਨਹੀਂ ਆਏ ਕਿ ਅੱਜ ਮੌਕਾ ਬਣਿਆ ਏ ਆਉਣ ਦਾ। ਹੋ ਠੀਕ ਹੋ?
ਵਧੀਆ ਵਧੀਆ।
ਸੁਨਾਮ ਵਾਲਿਓ?
ਹਾਂਜੀ ਹਾਂਜੀ।
ਓਕੇ ਆ?
ਚੜ੍ਹਦੀ ਕਲਾ।
ਨਾ ਚੜ੍ਹਦੀ ਕਲਾ ਹੀ ਭਤੀਜੀ ਉਹ ਚਾਹੀਦੀ ਆ।
ਆਓ ਉਰੇ ਆ ਜਾਓ ਸੀਤਾ ਸਰ ਲਵੇ।
ਉਹ ਡਾਕਟਰ ਕਿੰਨਾ ਕੁ ਟਾਈਮ ਹੈ ਕਹਿੰਦਾ ਇਹਨੂੰ ਉਹ ਕਰਨ ਨੂੰ?
ਦੀਵਾਲੀ ਤੱਕ ਹੀ।
ਚੱਲ ਠੀਕ ਆ, ਠੀਕ ਆ, ਦੀਵਾਲੀ ਤੱਕ ਹੋ ਜੂ। ਹੈ
ਸੀਤਾ ਸਰ ਆਇਆ, ਸੀਤਾ ਸਰ।
ਆਵਾਂਗੇ।
ਉਰੇ ਦੁਸਹਿਰਾ ਰਾਵਣ ਹੋਊਗਾ ਜੀ ਦੋ।
ਅੱਛਾ ਉਰੇ।
ਉਰੇ ਉਰੇ ਰਾਮਲੀਲਾ ਵੀ ਹੁੰਦੀ ਹੈ ਨਾਲ ਹੀ ਰਾਮਲੀਲਾ।
ਠੀਕ ਆ, ਠੀਕ ਆ।
ਦੇ ਨਾਲ ਹੀ ਰਾਮਲੀਲਾ।
ਹੂੰ।
ਬਾਲੇ ਸਾਲ ਬਾਅਦ ਮਿਲਿਆ ਆਪਾਂ ਚਾਚਾ। ਚਾਚਾ ਇਸੇ ਤੈਨੂੰ ਉਦੋਂ ਦੀ ਫੋਟੋ ਕਰਦਾ ਜਦੋਂ ਦਾ ਤੈਨੂੰ ਇੰਸਟਾਗ੍ਰਾਮ ਤੇ ਪਹਿਲੀ ਵੀਡੀਓ ਆ ਚਲੋ ਚਲੋ ਸਿੱਧਾ ਚਲੋ।
ਅੱਛਾ ਆਹੀ ਆ ਉਰੇ ਡੇਰਾ? ਠੀਕ ਆ, ਠੀਕ ਆ। ਹਾਂਜੀ, ਆ ਉਰੇ ਗੱਡੀ ਲਵਾਤੀ ਭਤੀਜੀਆਂ ਨੇ। ਕੀ ਆ ਆਹ ਧਰਮਸ਼ਾਲਾ, ਕੀ ਚੀਜ਼ ਆ? ਠੀਕ ਆ, ਠੀਕ ਆ। ਭਤੀਜ ਆ ਗਏ ਆਪਣੇ ਸੁਨਾਮ ਵਾਲੇ, ਆਹ ਭਤੀਜ ਨੇ, ਹੁਣ ਇਹਨਾਂ ਦੇ ਨਾਲ ਜਾਣਾ ਮੈਂ ਡੇਰੇ 'ਚ। ਉਹ ਠੀਕ ਹੋ ਸੁਨਾਮ ਵਾਲਿਓ?
ਵਧੀਆ ਚਾ।
ਓਕੇ ਆ ਗੱਲਬਾਤ? ਛੇਤੀ ਠੀਕ ਕਰਾ ਲਾ ਲੱਤ ਆਪਦੀ।
ਬਾ ਠੀਕ ਹੈ।
ਹਾਂ, ਮੈਂ ਤਾਂ ਤੁਰ ਕੇ ਗਿਆ ਸੀ ਇਹਨਾਂ ਨੂੰ ਕਿ ਤੁਰ ਕੇ ਚੱਲਦੇ ਆ, ਮੈਂ ਕਹਿੰਦੇ ਮੋਟਰਸਾਈਕਲ ਤੇ ਚੱਲਦੇ ਆ। ਮੈਂ ਚੱਲ ਕੋਈ ਗੱਲ ਨਹੀਂ ਯਾਰ। ਹਾਂ ਜੀ, ਸੁਨਾਮ ਹੈਗੇ ਆ ਜੀ, ਇੱਥੇ ਭੰਡਾਰਾ ਸੀਗਾ ਇੱਥੇ, ਤੇ ਮੈਂ ਤਾਂ ਭਤੀਜ ਦੇਖ ਰਿਹਾ ਕਿ ਪਤਾ ਨਹੀਂ ਕਿੱਧਰ ਲੰਘੇ ਮੁੰਡੇ।
ਸ਼ਹਿਰ ਤਾਂ ਵਧੀਆ ਹੈ ਯਾਰ ਸੁਨਾਮ।
ਘੱਟ ਦਸ ਹਜ਼ਾਰ ਯਾਰ ਨਹੀਂ ਹੁੰਦਾ।
ਪੰਦਰਾਂ ਸੌ ਦਾ ਸਾਡੇ ਚ ਹੀ ਉਹ ਆ।
ਬਸ ਫਿਰ।
ਆ ਭਾਈ ਦੇਖ ਲਓ ਸੁਨਾਮ ਵਾਲੇ ਆ, ਕਹਿੰਦੇ ਸ਼ਹਿਰ 'ਚ ਗੇੜਾ ਲਾਉਣਾ ਏ। ਮੈਂ ਕਿਹਾ ਅੱਜ ਟਾਈਮ ਘੱਟ ਆ ਯਾਰ, ਕਦੇ ਫੇਰ ਆਵਾਂਗੇ ਯਾਰ, ਕਦੇ ਸ਼ਹਿਰ 'ਚ ਗੇੜਾ ਲਾਉਣਾ ਹੋਇਆ। ਅੱਜ ਫਿਰ ਦੋ ਤਿੰਨ ਜਗ੍ਹਾ ਪ੍ਰੋਗਰਾਮ ਨੇ ਉਹਦੇ ਕਰਕੇ। ਹੋਰ ਦੱਸ, ਮੱਥਾ ਟੇਕਣਾ ਨਹੀਂ?
ਬਾ ਵਧੀਆ ਜੀ। ਜਾਵਾਂਗੇ ਮੱਥਾ ਟੇਕਣ ਸ਼ਾਮ ਨੂੰ ਜੀ, ਮੁੰਡੇ ਜਾਣਗੇ, ਮਤਲਬ ਜਾਇਆ ਨਹੀਂ ਜਾਣਾ ਹੈਗਾ।
ਅੱਛਾ ਹਾਂ ਜੀ, ਆ ਵੀ ਭਤੀਜ ਆ ਗਏ ਮੇਰੇ ਆ। ਚਲੋ ਆ ਤਾਂ ਦੇਖ ਲਿਆ ਤੁਸੀਂ, ਆ ਵੀ ਮੁੰਡਾ ਆ ਗਿਆ। ਕਿਹੜੇ ਦੇਸ਼ ਜਾਣਾ ਤੂੰ?
ਕੈਨੇਡਾ ਜੀ।
ਕੈਨੇਡਾ। ਇੱਥੇ ਨਾ ਧਰਮਸ਼ਾਲਾ ਜੀ ਚ ਪਤਾ ਨਹੀਂ ਕੀ ਜਿਹੜੀ ਜਗ੍ਹਾ, ਇੱਥੇ ਗੱਡੀ ਲਵਾਤੀ ਦੀ ਭਤੀਜਿਆਂ ਨੇ ਵਿਚਾਰੇ। ਦੇਖ ਲਓ ਜੱਦੇ ਉਹ ਗੱਡੀ ਕੋਲ ਬੈਠੇ ਨੇ। ਕਹਿੰਦਾ ਮੱਥਾ ਤਾਂ ਅਸੀਂ ਸ਼ਾਮ ਨੂੰ ਟੇਕਾਂਗੇ ਚਾਚੇ। ਹਾਂਜੀ ਦੋਸਤੋ, ਆ ਭਤੀਜ ਆ ਗਿਆ ਆਪਣਾ। ਸੁਨਾਮ ਆ ਖਾਸ?
ਹਾਂਜੀ ਹਾਂਜੀ।
ਠੀਕ ਆ ਠੀਕ ਆ। ਹੋਰ ਦੱਸ ਗੱਲਬਾਤ?
ਬਸ ਵਧੀਆ ਜੀ।
ਲੰਗਰ ਛਕ ਲਾ ਆ ਜਾ।
ਬਸ ਜੀ।
ਠੀਕ ਆ ਠੀਕ ਆ। ਹੈਂ,
ਐ ਮੂਰੇ ਜਾਏਗਾ।
ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਯਾਰ ਭਤੀਜ ਨੇ ਸਾਰੇ ਆਹ ਸੁਨਾਮ ਤੋਂ ਆਹ ਵਿਚਾਰੇ ਕਹਿੰਦੇ ਚਾਚੇ ਬਾਜ਼ਾਰ 'ਚ ਚੱਲ ਸਾਡੇ ਨਾਲ। ਹੁਣ ਬਾਜ਼ਾਰ 'ਚ ਜਾਣ ਦਾ ਇੰਨਾ ਟਾਈਮ ਨਹੀਂ ਕਿਉਂਕਿ ਟੂਰਨਾਮੈਂਟ ਨਹੀਂ ਦੋ ਤਿੰਨ ਯਾਰ ਤੁਹਾਨੂੰ ਦੱਸਿਆ ਹੀ ਸੀਗਾ ਮੈਂ। ਬਾਕੀ ਤੁਹਾਨੂੰ ਲਵ ਜੂ ਆ ਸਾਰਿਆਂ ਨੂੰ। ਇੱਕੋ ਪਿੱਛੇ ਬੈਠਾ ਉਹਦੇ ਪਲਾਸਟਰ ਹੋਇਆ ਪਿਆ ਏ।
ਦਿਖਾ ਦੋ ਓਏ, ਸਾਈਡ ਹੋ ਜਾ, ਦਿਖਾ ਦਿਖਾ।
ਦਿਖਾ ਦੇ ਦਿਖਾ ਦੇ
ਚੱਲ ਇੱਧਰ ਚੱਲ ਚਾਚੇ ਕਿ ਨਹੀਂ।
ਕੱਢਦੇ ਚਲੋ ਚਲੋ ਠੀਕ ਆ ਠੀਕ ਆ। ਆ ਜਾ ਰਹੇ ਨੇ ਆਪਣੇ ਸਾਰੇ ਭਤੀਜ। ਲਵ ਜੂ ਆ ਤੁਹਾਨੂੰ ਸੁਨਾਮ ਵਾਲਿਆਂ ਨੂੰ ਯਾਰ ਟਰੱਕ ਭਰ ਕੇ। ਦੱਸ ਦੋ
ਸੇਵਾ ਪਾਣੀ ਕੋਈ?
ਆ ਭਤੀਜ ਆ ਗਏ ਆਪਣੇ। ਠੀਕ ਹੋ?
ਹਾਂ ਜੀ ਹਾਂ।
ਕੋਰਸ ਮੁੱਕ ਗਿਆ ਮੁੰਡੇ ਦਾ?
ਹਾਂ ਜੀ ਹਾਂ।
ਕੀ ਕਰਨਾ ਏ ਹੁਣ?
ਭਾਈ ਇਹ ਤਾਂ ਸੈੱਟ ਬੂਬ ਉਹ ਸੈੱਟ ਕਰਾਉਣਾ ਤੇ ਏਅਰਪੋਰਟ ਹੀ ਐਪਲ ਦੇ ਯੂਨੀਕੋਰਨ ਵਾਲੇ ਗਏ।
ਉਹਨਾਂ ਨੂੰ? ਅੱਛਾ ਠੀਕ ਆ ਠੀਕ ਆ। ਹੋਰ ਦੱਸੋ?
ਤੁਹਾਡਾ ਫੋਨ ਸੈੱਟ ਹੋ ਗਿਆ ਜੀ?
ਕਰਾਉਂਗਾ ਹਜੇ ਕਿੱਥੇ ਹੋਇਆ, ਕਰਾਂਗੇ ਤਸੱਲੀ ਕਰਾਵਾਂਗੇ ਇਹਨਾਂ ਦੀ, ਹਜੇ ਮੇਰਾ ਹੀ ਨਹੀਂ ਮੂਡ ਬਣ ਰਿਹਾ ਹੈਗਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ ਹੋਰ ਦੱਸ ਜੇ ਚਾਹ ਚੂ ਪੀਣੀ ਆ ਜਾਓ।
ਨਾ ਜੀ, ਤੁਸੀਂ ਦੱਸੋ।
ਲਵ you love you ਤੁਹਾਨੂੰ। ਠੀਕ ਆ ਓਕੇ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਹਾਂਜੀ ਦੋਸਤੋ, ਸੁਨਾਮ ਗਏ ਪਏ ਤੀ ਅੱਜ ਤੇ ਉਹ ਪਿੱਛੇ ਰਹਿ ਗਿਆ ਯਾਰ ਜਿੱਥੇ ਅਸੀਂ ਜਾਣਾ ਸੀ, ਅਸੀਂ ਹੋਰ ਸੜਕ ਨੂੰ ਪੈ ਗਏ। ਫਿਰ ਅਸੀਂ ਹੁਣ ਪਟਿਆਲੇ ਆ ਗਏ, ਉਰੇ ਚਾਹ ਪੀ ਰਹੇ ਹਾਂ। ਚਾਹ ਪੀ ਕੇ ਫਿਰ ਹੁਣ ਪਿੰਡ ਨੂੰ ਹੀ ਜਾਵਾਂਗੇ ਯਾਰ। ਇੱਥੇ ਕੋਲੰਬੀਆ ਕੋਲ ਖੜੇ ਆ। ਆਪਣੇ ਭਤੀਜ ਆ ਗਏ ਸੁਨਾਮ ਵਾਲੇ। ਅੱਜ ਕਹਿੰਦੇ ਛੁੱਟੀ ਆ ਚਾਚੇ ਖਾਲਸਾ ਚੋਂ, ਉਹ ਚਾਹ ਚੂ ਪਿਲਾਵਾਂ?
ਹਾਂ ਖਾਲਸਾ ਜੀ। ਬਸ ਜੀ ਬਸ, ਤੁਸੀਂ ਦੱਸੋ ਜੀ।
ਨਾ ਮੈਂ ਤਾਂ ਖੁੱਲਾ ਗਾ ਭਤੀਜ, ਤੁਸੀਂ ਹੁਕਮ ਛੱਡੋ, ਤੁਸੀਂ ਕੀ ਖਾਓਗੇ ਭਾਈ?
ਬਸ ਠੀਕ ਹੈ। ਨਾ ਨਾ, ਕੁਛ ਨਹੀਂ।
ਤੁਸੀਂ ਹਾਜ਼ਰ ਆ। ਹੈਂ ਫਿਰ ਐਸ਼ ਕਿੱਥੇ ਆ?
ਰੈਸ ਆਪਣੀ ਚੌਵੀ ਨੰਬਰ ਜੀ।
ਚੌਵੀ ਨੰਬਰ ਆ। ਕੋਠੀ ਲਈ ਵੀ ਆ?
ਹਾਂ, ਕੋਠੀ ਲਈ ਵੀ।
ਕਿੰਨੇ ਜਾਣੇ ਰਹਿਣੇ ਹੋ?
ਅਸੀਂ ਹੈਗੇ ਜੀ ਚਾਰ ਕੁ ਜਣੇ ਜੀ।
ਚਾਰ ਜਾਣੇ, ਬਾ ਠੀਕ ਆ। ਹੋਰ ਕੋਈ ਗੱਲਬਾਤ?
ਗੱਲਬਾਤ ਓਕੇ ਜੀ, ਕਿਰਪਾ ਮਾਲਕ ਦੀ।
ਓਕੇ ਆ, ਬਸ ਕਿਰਪਾ ਹੀ ਚਾਹੀਦੀ ਆ। ਹਾਂਜੀ ਸਤਿ ਸ੍ਰੀ ਅਕਾਲ ਜੀ। ਆਹ ਭਤੀਜ ਆ ਗਏ ਹੁਣ ਮੇਰੇ। ਆਹ ਭਤੀਜ ਹੈਗੇ ਨੇ ਮੇਰੇ ਸਨੌਰ ਤੋਂ।
ਹਾਂਜੀ
ਠੀਕ ਆ ਠੀਕ ਆ। ਭਤੀਜ ਆਪਣੇ ਆਹ ਸਕੂਲ 'ਚ ਪੜ੍ਹਦੇ ਹੈਗੇ ਨੇ। ਅੱਜ ਕਹਿੰਦੇ ਚਾਚੇ ਛੁੱਟੀ ਦੀ ਸੀਗੇ, ਚੱਲ ਘੁੰਮੇ ਆਉਣੇ ਆ। ਘੁੰਮਣੇ ਆਏ ਦੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਤੁਹਾਨੂੰ ਦੇਖ ਕੇ ਰੁਕੇ ਅਸੀਂ ਵੀ ਜਾਂਦੇ
ਹੋਰ ਦੱਸੋ ਮੇਰੇ ਲਈ? ਨਾ ਨਾ ਕੋਈ ਨਾ ਕੋਈ ਨਾ, ਮੇਰੇ ਲਾਇਕ ਸੇਵਾ ਦੱਸੋ ਕੋਈ।
ਨਾ ਜੀ ਨਾ, ਧੰਨਵਾਦ, ਅਸੀਂ ਰੱਜੇ ਹੋਏ ਆ। ਮੁੰਡੇ ਦੀ ਬਰਥਡੇ ਪਾਰਟੀ ਸੀਗੀ ਅੱਜ।
ਬਰਗਰ ਖਿਲਾ ਦਿੰਨਾ ਆ, ਬਰਗਰ ਵੀ ਹੈਗਾ ਇਹਦੇ ਕੋਲ।
ਨਾ, ਮੁੰਡੇ ਦੀ ਬਰਥਡੇ ਪਾਰਟੀ ਸੀ, ਖਾ ਪੀ ਕੇ।
ਅੱਛਾ ਹੋ ਗਈ ਤੇ ਹੋਣੀ ਆ ਹਜੇ?
ਹਾਂਜੀ। ਨਾ ਨਾ, ਹੋ ਗਈ ਹੋ ਗਈ।
ਠੀਕ ਆ ਠੀਕ ਆ।
ਲੰਘ ਗਏ ਮੁੰਡੇ।
ਹੋਰ ਦੱਸ ਗੱਲਬਾਤ?
ਮੈਂ ਵਧੀਆ ਜੀ, ਧੰਨਵਾਦ।
ਚਲੋ ਮਿਲਦੇ ਆ ਰਾਤ ਨੂੰ, ਪਾਵਾਂਗੇ ਵਲੌਗ ਅੱਜ।
ਠੀਕ ਹੈ ਜੀ।
ਠੀਕ ਆ ਪੁੱਤ, ਹੌਲੀ ਆਇਓ। ਹਾਂ।
ਅੱਜ ਨਾ ਬਾਹਲਾ ਚਿਰ ਇੱਥੇ ਮੇਰੇ ਤੋਂ ਰੁਕਿਆ ਨਹੀਂ ਜਾਣਾ ਪਟਿਆਲੇ ਯਾਰ, ਕਿਉਂਕਿ ਆਪਣੇ ਪਿੰਡ ਵੀ ਜਗਰਾਤਾ, ਉਹਨਾਂ ਨੂੰ ਵੀ ਮਿਲਣਾ ਹੈ ਜਾ ਕੇ ਮੁੰਡਿਆਂ ਨੂੰ। ਤੇ ਅੱਜ ਵੀ ਬਹੁਤ ਭਤੀਜ ਮਿਲੇ ਨੇ ਯਾਰ, ਕਈਆਂ ਕੋਲ ਰੁਕਿਆ ਗਿਆ, ਕਈਆਂ ਕੋਲ ਨਹੀਂ ਰੁਕਿਆ ਗਿਆ, ਕਿਉਂਕਿ ਪਿੰਡ ਤੋਂ ਮੇਰੇ ਆਪਣੇ ਗੁਆਂਢੀਓ ਹੈਗੇ ਨੇ, ਮੇਰੇ ਨਾਲ ਆਏ ਵੇ ਨੇ ਬਜ਼ੁਰਗ, ਉਹਨਾਂ ਕਰਕੇ ਮੈਂ ਬਾਹਲਾ ਖੜਿਆ ਨਹੀਂ ਹੈਗਾ। ਤੇ ਇੱਕ ਅੱਜ ਭਤੀਜੀ ਮਿਲ ਕੇ ਗਈ ਨਾਭੇ, ਉਹਨੇ ਬਰਾਬਰ ਮੋਟਰਸਾਈਕਲ ਲਾ ਲਿਆ। ਤੇ ਲਵ ਜੂ ਆਓ ਭਤੀਜੀ ਨੂੰ ਵੀ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਤੁਸੀਂ ਸਾਰੇ। ਹੂੰ ਹਾਂਜੀ ਮਿੱਤਰੋ, ਪਟਿਆਲੇ ਆ ਗਏ, ਆ ਲੈ ਲਿਆ ਸ਼ਾਮ ਵਾਲਾ ਟੀਮੀ ਉਹਨਾਂ ਦਾ ਸਮਾਨ। ਬਾਕੀ ਚੱਲਦੇ ਆ ਪਿੰਡ ਨੂੰ ਹੁਣ। ਤੇ ਅੱਜ ਛੋਟਾ ਹੀ ਬਲੌਗ ਬਣਿਆ ਛੇ ਸੱਤ ਮਿੰਟ ਦਾ, ਇਹਦੇ ਨਾਲ ਹੀ ਸਬਰ ਕਰਿਓ ਅੱਜ। ਬਾਕੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਲਵ ਜੂ ਆ ਟਰੱਕ ਭਰ ਕੇ।
ਬੇਬੀ।
ਹਾਂਜੀ ਦੋਸਤੋ, ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਹਾਂਜੀ ਪਿੰਡ ਆ ਗਿਆ, ਹੁਣ ਟਰੈਕਟਰ ਗਾਹਾਂ ਕਰਿਆ ਏ, ਮੂਹਰੇ ਖੜਾਇਆ ਪਿਆ ਸੀ, ਗੱਡੀ ਅੰਦਰ ਲਾਉਣੀ ਆ। ਹਾਂਜੀ ਦੋਸਤੋ, ਆ ਗਏ ਆਪਾਂ, ਹੁਣੇ ਘਰੇ ਆਏ ਆ। ਹੋਰ ਦੱਸੋ ਗੱਲਬਾਤ? ਬਹੁਤ ਜਾਣੇ ਮਿਲੇ ਅੱਜ ਯਾਰ, ਤੇ ਸੁਨਾਮ ਵਾਲਿਆਂ ਨੂੰ ਵੀ ਬਹੁਤ ਸਾਰਾ ਪਿਆਰ, ਤੁਸੀਂ ਇੰਨਾ ਆਦਰ ਸਤਿਕਾਰ ਆਦੇ ਚਾਚੇ ਦਾ ਕੀਤਾ। ਤੇ ਕਹਿੰਦੇ ਚਾਚੇ ਘਰੇ ਚੱਲ, ਖਾਣ ਪੀਣ ਦਾ ਪ੍ਰਬੰਧ ਕਰਿਆ ਪਿਆ ਏ। ਸੌਰੀ ਯਾਰ ਕਿ ਮੇਰੇ ਤੋਂ ਤੁਹਾਡੇ ਘਰੇ ਨਹੀਂ ਆਇਆ ਗਿਆ, ਕਿਉਂਕਿ ਹੋਰ ਵੀ ਮੈਂ ਇੱਕ ਦੋ ਜਗ੍ਹਾ ਜਾਣਾ ਸੀਗਾ ਯਾਰ, ਇਸ ਕਰਕੇ। ਬਾਕੀ ਤੁਹਾਨੂੰ ਲਵ ਜੂ ਆ ਚਾਚੇ ਵੱਲੋਂ, ਸਤਿ ਸ਼੍ਰੀ ਅਕਾਲ। ਹਾਂ ਹਾਂ ਹਾਂਜੀ, ਸੂਏ ਤੇ ਆ, ਜਗਰਾਤਾ ਏ ਅੱਜ ਆਪਣੇ ਇੱਥੇ। ਮੈਂ ਚੱਲ ਹੁਣੇ ਮੱਥਾ ਟੇਕ ਕੇ ਆਉਣਾ, ਰਾਤ ਨੂੰ ਤਾਂ ਤੁਹਾਨੂੰ ਪਤਾ ਹੀ ਆ ਫਿਰ ਆਪਾਂ ਦੂਆ ਸਿਸਟਮ ਕਰਨਾ ਹੁੰਦਾ ਹੈਗਾ। ਹਾਂਜੀ ਦੋਸਤੋ, ਅੱਜ ਦਾ ਦਿਨ ਵਧੀਆ ਗਿਆ, ਹੁਣ ਮੱਥਾ ਟੇਕ ਕੇ ਆਏ ਆ ਮਾਤਾ ਦੇ। ਤੇ ਹਜੇ ਜਗਰਾਤਾ ਸਾਢੇ ਨੌ ਵਜੇ ਸ਼ੁਰੂ ਹੋਊਗਾ, ਲੰਗਰ ਸ਼ੁਰੂ ਹੋ ਜਾਣਾ। ਉਹਨਾਂ ਦਾ ਕਹਿੰਦੇ ਖਾ ਕੇ ਜਾਇਓ, ਮੈਂ ਕਿਹਾ ਕੋਈ ਗੱਲ ਨਹੀਂ, ਇੱਕੇ ਗੱਲ ਆ। ਬਾਕੀ ਲਵ you ਤੁਹਾਨੂੰ ਸਾਰੇ ਚਾਹਣ ਵਾਲਿਆਂ ਨੂੰ। ਅੱਜ ਦਾ ਦਿਨ ਬਹੁਤ ਵਧੀਆ ਗਿਆ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਧੰਨਵਾਦ।